Hello viewers, welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ DigiPay E A P S service ਬਾਰੇ। ਜਿੰਨੇ ਵੀ ਨਵੇਂ C S C V L A, ਜਿਨ੍ਹਾਂ ਨੂੰ ਨਹੀਂ ਪਤਾ ਕਿ ਅਸੀਂ DigiPay ਨੂੰ ਕਿਵੇਂ ਇੰਸਟਾਲ ਕਰਨਾ ਲੈਪਟਾਪ ਦੇ ਵਿੱਚ, ਉਹਦਾ ਸੌਫਟਵੇਅਰ ਕਿੱਥੋਂ ਮਿਲੂਗਾ, ਡਿਟੇਲ ਵਿੱਚ ਗੱਲ ਸ਼ੁਰੂ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਨਵੇਂ ਨਵੇਂ ਅਪਡੇਟਸ ਮਿਲਦੇ ਰਹਿਣ। ਦੋਸਤੋ, ਜਿੰਨੇ ਵੀ ਨਵੇਂ C S C V L A, ਜਿਨ੍ਹਾਂ ਨੇ DigiPay software install ਕਰਨਾ ਲੈਪਟਾਪ ਜਾਂ ਕੰਪਿਊਟਰ ਦੇ ਵਿੱਚ, ਉਹਨਾਂ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਆ। ਸਭ ਤੋਂ ਪਹਿਲਾਂ ਅਸੀਂ Google open ਕਰਾਂਗੇ। Google open ਕਰਨ ਤੋਂ ਬਾਅਦ ਅਸੀਂ ਇੱਥੇ ਲਿਖਾਂਗੇ DigiPay download, C S C DigiPay download, ਕਿਉਂਕਿ ਅਸੀਂ C S C ਇਸ ਲਈ ਲਿਖ ਰਹੇ ਹਾਂ ਕਿਉਂਕਿ ਸਾਨੂੰ ਇੱਥੋਂ ਲੇਟੈਸਟ ਵਰਜ਼ਨ ਜਿਹੜਾ ਕਿ ਜਿਹੜਾ ਕਿ ਚੱਲ ਰਿਹਾ ਅੱਜ, ਸਾਨੂੰ ਉਹ ਮਿਲ ਜਾਊਗਾ ਅਤੇ ਇਹਦੀਆਂ ਆਰਡੀ ਸਰਵਿਸਿਜ਼ ਵੀ ਸਾਨੂੰ ਇੱਥੋਂ ਅਵੇਲੇਬਲ ਮਿਲ ਜਾਂਦੀਆਂ ਹਨ। ਇਹ ਡਿਪੈਂਡ ਕਰਦਾ ਤੁਸੀਂ ਤੁਸੀਂ ਡਿਵਾਈਸ ਕਿਹੜੀ ਯੂਜ਼ ਕਰ ਰਹੇ ਹੋ। ਤੁਸੀਂ morpho use ਕਰ ਰਹੇ ਹੋ, mantra use ਕਰ ਰਹੇ ਹੋ ਜਾਂ startech device ਆ, ਜੇ ਯੂਜ਼ ਕਰ ਰਹੇ ਹੋ ਤਾਂ ਉਹ ਇੱਥੋਂ ਤੁਹਾਨੂੰ ਆਰਡੀ ਸਰਵਿਸਿਜ਼ ਮਿਲ ਜਾਣਗੀਆਂ ਅਤੇ ਜਿਹੜਾ ਸੌਫਟਵੇਅਰ ਆ ਉਹ ਤੁਹਾਨੂੰ ਫਾਰ ਵਿੰਡੋਜ਼, ਐਂਡਰੋਇਡ, ਫੋਨ ਲਈ ਵੀ ਮਿਲ ਜਾਵੇਗਾ। ਫੋਨ ਲਈ, ਐਂਡਰੋਇਡ ਲਈ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਵਿੰਡੋਜ਼ ਲਈ ਡਾਊਨਲੋਡ ਲਿੰਕ ਤੇ ਕਲਿੱਕ ਕਰੋਗੇ ਤਾਂ ਇਹ ਇਦਾਂ ਛੇ ਪੁਆਇੰਟ ਅੱਠ ਐਮ ਬੀ ਦੀ ਫਾਈਲ ਆ, ਉਹ ਡਾਊਨਲੋਡ ਹੋ ਜਾਵੇਗੀ। ਜੇਕਰ ਤੁਹਾਡੇ ਪੀਸੀ ਜਾਂ ਲੈਪਟਾਪ ਦੇ ਵਿੱਚ Microsoft dot net framework ਚਾਰ ਪੁਆਇੰਟ ਪੰਜ ਨਹੀਂ ਹੈਗਾ ਤਾਂ ਉਹ ਵੀ ਇੱਥੋਂ ਤੁਹਾਨੂੰ ਮਿਲ ਜਾਵੇਗਾ। ਜੇ Visual C plus plus ਦੋ ਹਜ਼ਾਰ ਦਸ ਫਾਈਲ ਨਹੀਂ ਹੈਗੀ ਤੁਹਾਡੇ ਲੈਪਟਾਪ ਜਾਂ ਪੀਸੀ ਵਿੱਚ ਤਾਂ ਉਹ ਵੀ ਤੁਸੀਂ ਡਾਊਨਲੋਡ ਕਰਕੇ ਇੱਥੋਂ ਉਹਨੂੰ ਇੰਸਟਾਲ ਕਰ ਸਕਦੇ ਹੋ, ਕਿਉਂਕਿ ਇਹ ਦੋ ਡਿਪੈਂਡੈਂਸੀ ਸੌਫਟਵੇਅਰ ਤੋਂ ਬਿਨਾਂ ਤੁਹਾਡਾ ਇਹ DigiPay application ਨਹੀਂ ਚੱਲੂਗਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਕਿ ਅਸੀਂ ਕਿਵੇਂ ਡਾਊਨਲੋਡ ਕਰਨਾ DigiPay। Next video ਵਿੱਚ ਆਪਾਂ ਗੱਲ ਕਰਾਂਗੇ ਅਸੀਂ ਇੰਸਟਾਲ ਕਿਵੇਂ ਕਰਨਾ ਇਹਨੂੰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਮੈਨੂੰ ਕਮੈਂਟ ਬਾਕਸ ਪੁੱਛ ਸਕਦਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you very much.